ਅੰਦੋਲਨ ਸ਼ੁਰੂ ਕੀਤਾ ਔਰ ਬੜੇ ਵੱਡੇ ਪੱਧਰ ਤੇ ਦੇਸ਼ ਦੇ ਕਿਸਾਨ ਉੱਥੇ ਜਿਹੜੀ ਉਹਨਾਂ ਹਾਜ਼ਰੀ ਭਰੀ। ਔਰ ਇਸ ਸਰਕਾਰ ਨੂੰ ਮੈਂ ਤੇ ਭਾਜਪਾ ਦੀ ਜ਼ਾਲਮ ਸਰਕਾਰ ਕਹਿ ਸਕਦਾ ਕਿ ਜਿਹੜੀ ਮੈਨੂੰ ਲੱਗਦਾ ਕਿ ਇਹ ਕਿਸਾਨਾਂ ਤੇ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਕਿ ਕਿਸੇ ਤਰ੍ਹਾਂ ਕਿਸਾਨੀ ਨੂੰ ਖਤਮ ਕੀਤਾ ਜਾਵੇ, ਔਰ ਇਸ ਸਰਕਾਰ ਨੂੰ ਸਾਡੇ ਕਿਸਾਨਾਂ ਅੱਗੇ ਉਦੋਂ ਝੁਕਣਾ ਪੈ ਗਿਆ। ਪਰ ਅੰਦਰੋਂ ਜਿਹੜੀ ਆ ਉਹਨਾਂ ਆਪਦੀ ਕਿੜ ਜਿਹੜੀ ਆ ਉਹ ਨਹੀਂ ਗਵਾਈ, ਉਹ ਉਸੇ ਤਰ੍ਹਾਂ ਹੀ ਜਾਰੀ ਆ। ਆ ਹੁਣ ਜਿਹੜੀ ਨਵੀਂ ਗੱਲ ਆਈ ਆ ਸਾਹਮਣੇ ਕਿ ਜਿਹੜਾ ਸਮਝ ਹੀ ਨਹੀਂ ਆਈ ਕਿ ਬਣ ਕੀ ਗਿਆ, ਕਿ ਟਰੰਪ ਟਵੀਟ ਕਰ ਰਿਹਾ, ਮੋਦੀ ਸਾਹਿਬ ਸਵਾਗਤ ਕਰ ਰਹੇ ਆ। ਅਜੇ ਤੱਕ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਕਿ ਇਹ ਡੀਲ ਹੋਈ ਕੀ ਆ, ਇਹਨੂੰ ਜਨਤਕ ਤੇ ਕਰੋ। ਪਰ ਇੱਕ ਗੱਲ ਕਲੀਅਰ ਆ ਕਿ ਇਹ ਜਿਹੜਾ ਸਾਡੇ ਆਪਣੇ ਦੇਸ਼ ਦਾ ਕਿਸਾਨ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੋਦੀ ਸਰਕਾਰ, ਭਾਜਪਾ ਦੀ ਸਰਕਾਰ। ਕਿਉਂਕਿ ਵੇਖੋ ਜਿਹੜੀ ਗੱਲ ਸਾਡੇ ਦੇਸ਼ ਦੀ ਆ, ਟਵੀਟ ਜਿਹੜਾ ਉਹ ਟਰੰਪ ਕਰ ਰਿਹਾ, ਔਰ ਮੈਨੂੰ ਲੱਗਦਾ ਕਿ ਜੋ ਇਹ ਫੈਸਲੇ ਹੋ ਰਹੇ ਆ, ਸਾਡਾ ਜਿਹੜਾ ਕਿਸਾਨ ਆ ਜਿਹੜਾ ਦਿਨ ਰਾਤ ਮਿਹਨਤ ਕਰਦਾ, ਬਹੁਤ ਵਿਚਾਰੇ ਜਿੱਦਾਂ ਆਪਾਂ ਆਮ ਹੀ ਕਹਿ ਦਿੰਦੇ ਕਿ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਮਿਹਨਤ ਕਰਨ ਵਾਲਾ ਕਿਸਾਨ ਆ ਜਿਹੜਾ, ਉਹਨੂੰ ਖਤਮ ਕਰਨ ਦਾ ਜਿਹੜਾ ਇਹਨਾਂ ਨੇ ਮਨਸੂਬਾ ਉਹ ਘੜ ਲਿਆ। ਜੇ ਇਹ ਜਿਹੜਾ ਕਾਨੂੰਨ ਆ, ਇਹ ਜਿਹੜੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਫੇਰ ਹੋਣ ਲੱਗਾ, ਇਹ ਘੁੰਮ ਘੁਮਾ ਕੇ ਗੱਲ ਫੇਰ ਉੱਥੇ ਕਾਲੇ ਕਾਨੂੰਨਾਂ ਤੇ ਆ ਕੇ ਮੁੱਕਦੀ ਹੈ। ਜੇ ਇਹ ਕੰਮ ਚੱਲ ਪੈਂਦਾ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਫਿਰ ਸਾਡੇ ਦੇਸ਼ ਦਾ ਕੀ ਬਣੂਗਾ, ਸਾਡੀਆਂ ਫਸਲਾਂ ਦਾ ਕੀ ਬਣੂਗਾ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਮਝੌਤਾ ਕਰ ਲਿਆ, ਉਸ ਤਰੀਕੇ ਦੇ ਨਾਲ ਮੈਂ ਫੇਰ ਇਹ ਗੱਲ ਕਹਿਣੀ ਚਾਹਣਾ, ਬੜੀ ਦਾਅਵੇ ਨਾਲ ਮੇਰੀ ਅੱਜ ਗੱਲ ਨੋਟ ਕਰ ਲਿਓ ਕਿ ਸਿੱਧਾ ਤੇ ਸਿੱਧਾ ਸਾਡੇ ਕਿਸਾਨੀ ਦੇ ਉੱਤੇ ਬਹੁਤ ਵੱਡਾ ਅਟੈਕ ਜਿਹੜਾ ਭਾਜਪਾ ਕਰਨ ਜਾ ਰਹੀ ਆ, ਔਰ ਇਹ ਬਰਦਾਸ਼ਤ ਤੋਂ ਬਾਹਰ ਗੱਲਾਂ ਨੇ। ਇਹਦੇ ਵਿੱਚ ਜਿਹੜਾ ਸਾਨੂੰ ਫੇਰ ਇਕਜੁੱਟ ਜਿਹੜਾ ਹੋਣਾ ਪੈਣਾ ਔਰ ਕਿਸਾਨ ਦੇ ਨਾਲ ਫੇਰ ਸਾਨੂੰ ਧਿਰ ਬਣ ਕੇ ਖਲੋਣਾ ਪੈਣਾ, ਕਿਉਂਕਿ ਇਹ ਸਿਰਫ ਤੇ ਸਿਰਫ ਮੋਦੀ ਸਾਹਿਬ ਦਾ ਜੋ ਮਨਸੂਬਾ ਵਾ ਉਹ ਆਪਣੇ ਉਹੀ ਫਿਰ ਪੂੰਜੀਪਤੀ ਯਾਰਾਂ ਨੂੰ ਰਜਾਉਣ ਦਾ ਜਿਹੜਾ ਮਨਸੂਬਾ ਉਹਨਾਂ ਨੇ ਬਣਾਇਆ ਕਿ ਇਹਨਾਂ ਨੂੰ ਮੈਂ ਕਿਹੜੇ ਤਰੀਕੇ ਦੇ ਨਾਲ ਤਕੜਾ ਕਰਨਾ। ਪਰ ਜਿਹੜੀ ਇਹ ਸਮਝੌਤੇ ਹੋ ਰਹੇ ਆ ਇਹ ਸਾਡੇ ਲਈ ਬੜੇ ਘਾਤਕ ਸਾਬਤ ਹੋਣਗੇ ਔਰ ਸਾਡਾ ਬਹੁਤ ਵੱਡੇ ਪੱਧਰ ਤੇ ਇਹਦੇ ਨਾਲ ਨੁਕਸਾਨ ਹੋਊਗਾ।
ਅਗਲੀ ਗੱਲ ਤੇ ਆਓ ਤਲਬੀਰ ਭਾਜੀ, ਕੱਲ ਮਜੀਠੀਆ ਸਾਹਿਬ ਨੇ ਕੱਲ ਬੜੇ ਤਿੱਖੇ ਹਮਲੇ ਕੀਤੇ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਕੀਤੇ ਆ ਤੇ ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਐਨਕਾਂ ਤੇ ਮੁੱਛਾਂ ਨੂੰ ਵੱਟ ਦਿੰਦੇ ਹੋਏ?
ਨਹੀਂ
ਪੁੱਛੋ ਪੁੱਛੋ, ਇੱਕ ਜਣਾ ਗੱਲ ਕਰੋ ਨਾ।
Bikram Majithia ਦੀ ਕੱਲ ਜ਼ਮਾਨਤ ਹੋਈ ਆ ਜੀ, ਕਿੱਦਾਂ?
Majithia ਸਾਹਿਬ ਨੇ ਕੱਲ ਬਾਹਰ ਆਏ ਨੇ, ਬੜੇ ਤਿੱਖੇ ਹਮਲੇ ਕੀਤੇ ਕੱਲ ਤਲਬੀਰ ਭਾਜੀ, ਕਹਿੰਦੇ ਕਿ ਭਗਵੰਤ ਮਾਨ ਸਾਹਿਬ ਆਪ ਹੀ ਆ ਜਾਣ ਹੁਣ ਇੱਥੇ ਇਲੈਕਸ਼ਨ ਲੜਨ ਤੁਹਾਡੀ ਜਗ੍ਹਾ ਮਜੀਠੀਆ ਤੋਂ।
ਮੈਂ ਕੋਈ ਗੱਲ ਨਹੀਂ। ਇਹ ਵੇਖੋ ਇਹਦੇ ਵਿੱਚ ਚਲੋ ਜ਼ਮਾਨਤ ਆ, ਵੇਖੋ ਮੈਂ ਤੇ ਨਾ ਇਹ ਤੇ ਜ਼ਮਾਨਤ ਜਿਹੜੀ ਹਰ ਕੇਸ 'ਚ ਹੁੰਦੀ ਆ, 302 'ਚ ਵੀ ਹੋ ਜਾਂਦੀ, ਸਭ ਤੋਂ ਵੱਡੀ ਤੇ 302 ਧਾਰਾ ਹੁੰਦੀ ਆ, ਜ਼ਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ, ਉਦੋਂ ਬਾਅਦ ਸਜ਼ਾ ਹੁੰਦੀ ਆ, ਹੁੰਦੀ ਆ ਕਿ ਨਹੀਂ ਹੁੰਦੀ?
ਨਹੀਂ ਸਜ਼ਾ ਹੋ ਜੂਗੀ।
ਇੱਧਰ ਟ੍ਰਾਇਲ ਚੱਲਣਾ, ਇਹ ਤਾਂ ਬੜਾ ਕੁਛ ਆ।
ਇਹ ਆਮ ਆਦਮੀ
ਬੜਾ ਕੁਛ ਆ। ਔਰ ਵੇਖੋ, ਇੱਕ ਗੱਲ ਸੁਣੋ, ਵੈਸੇ ਤਾਂ ਮੈਂ ਇਸ ਗੱਲ 'ਚ ਪੈਣਾ ਨਹੀਂ ਚਾਹੁੰਦਾ, ਪਰ ਮੈਨੂੰ ਪਤਾ ਤੁਸੀਂ ਇੱਧਰਲੇ ਪਾਸੇ ਮੈਨੂੰ ਲਿਆਉਣਾ ਹੈ, ਮੈਨੂੰ ਪਹਿਲਾਂ ਪਤਾ। ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ, ਜੋ ਕੁਝ ਹੋਣਾ, ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਆ।
ਆਮ ਆਦਮੀ ਪਾਰਟੀ ਦਾ ਨਾ ਇਹ ਤੇ ਡਬਲ ਸਟੈਂਡਰਡ ਜਿਹੜਾ ਕੱਲ ਸ਼ੋਅ ਹੋ ਰਿਹਾ ਕਿ ਜਦੋਂ ਕੇਜਰੀਵਾਲ ਸਾਹਿਬ ਦੀ ਬੇਲ ਹੁੰਦੀ ਹੈ, ਉਦੋਂ ਕਿਹਾ ਜਾਂਦਾ ਜੀ ਇਹ ਸੱਚ ਦੀ ਜਿੱਤ ਹੋ ਗਈ। ਮਜੀਠੀਆ ਸਾਹਿਬ ਦੀ ਬੇਲ ਹੁੰਦੀ ਤਾਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਹੈ ਕਿ ਜੋ ਅਦਾਲਤ ਕਰੂਗੀ ਦੇਖਿਆ ਜਾਊਗਾ। ਕੀ ਸਟੈਂਡ ਇਹਦੇ ਤੇ ਆਮ ਆਦਮੀ ਪਾਰਟੀ ਦਾ, ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ?
ਮੈਂ ਤੇ ਇੱਕ ਕਹਿ ਤੇ ਦਿੱਤਾ ਤੁਹਾਨੂੰ ਕਿ ਇਹ ਤੇ ਮਾਨਯੋਗ ਅਦਾਲਤ ਨੇ ਵੇਖਣਾ। ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜਿੱਤ ਆ, ਇਹ ਤੇ ਅਦਾਲਤ ਦਾ ਫੈਸਲਾ, ਹੁਣ ਟ੍ਰਾਇਲ ਚੱਲੂਗਾ ਨਾ, ਉਹਦੇ ਵਿੱਚ ਪਤਾ ਲੱਗੂਗਾ।
ਤਲਬੀਰ ਭਾਈ, ਨਿੱਜੀ ਟਿੱਪਣੀਆਂ, ਇੱਕ ਮਿੰਟ, ਨਿੱਜੀ ਟਿੱਪਣੀਆਂ,
ਤਲਬੀਰ ਜੀ, ਕਿੰਨਾ ਕੁ ਮੰਨਦੇ ਜੇ, ਕਿੰਨਾ ਕੁ ਕੰਪੀਟੀਸ਼ਨ ਮੰਨਦੇ ਜੇ ਹੁਣ ਮਜੀਠੀਆ ਆ ਗਿਆ ਮਾਝੇ ਦੇ ਵਿੱਚ ਕਿ ਫਿਰ?
ਨਿੱਜੀ ਟਿੱਪਣੀਆਂ ਸ਼ੁਰੂ ਹੋ ਗਈਆਂ।
ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਹਾਂ ਆਪਾਂ। ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ, ਮੈਦਾਨ ਹੀ ਖਾਲੀ, ਸਵਾਦ ਜਿਹਾ ਨਹੀਂ ਆਉਂਦਾ। ਉਹ ਜਿੱਦਾਂ ਕਹਿ ਨਹੀਂ ਮੈਂ ਕੰਧਾਂ ਜਿਹੀਆਂ ਨਾਲ ਵੱਜਣ ਵਾਲੀ ਗੱਲ ਸੀ। ਹੁਣ ਸਵਾਦ ਆਉਣਾ। ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲੱਗਾ, ਸਵਾਦ ਤੇ ਹੋਣਾ ਆਉਣਾ। ਔਰ ਇਹ ਲੋਕਾਂ ਦੀ ਲੜਾਈ ਆ, ਇਹ ਲੋਕਾਂ ਨੇ ਫੈਸਲਾ ਕਰਨਾ, ਇਹ ਚ ਨਾ ਮਜੀਠੀਏ ਨੇ ਕਰਨਾ ਨਾ ਤਲਬੀਰ ਸਿੰਘ ਨੇ ਕਰਨਾ। ਮੈਂ ਲੋਕਾਂ ਲਈ ਕੀ ਕਰਦਾ, ਉਹ ਲੋਕਾਂ ਲਈ ਕੀ ਕਰਦੇ ਆ, ਇਹ ਫੈਸਲਾ ਲੋਕਾਂ ਦਾ।
ਉਹ ਕਹਿੰਦੇ ਜਿਹੜੇ ਲੋਕੀ ਸਕੂਟਰੀਆਂ ਤੇ ਘੁੰਮਦੇ ਸੀ, ਅੱਜ ਉਹ ਗੱਡੀਆਂ।
ਔਰ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ, ਮੈਂ ਤਾਂ ਹੈ ਸਕੂਟਰੀ ਵਾਲਾ।
ਨਿੱਜੀ ਟਿੱਪਣੀਆਂ, ਨਿੱਜੀ
ਇਹ ਤੋਂ ਵੀ ਥੱਲੇ ਲੈ ਜਾਓ, ਭਾਵੇਂ ਸਾਈਕਲ ਵਾਲਾ ਕਹਿ ਦਿਓ, ਮੈਨੂੰ ਤੇ ਕੋਈ ਪ੍ਰੋਬਲਮ ਨਹੀਂ।
ਉਹ ਕਹਿੰਦੇ ਕੱਲ ਜੀ, ਕੱਲ ਨੂੰ
ਇੱਕ ਗੱਲ ਮੈਨੂੰ ਦੱਸਿਓ, ਇੱਕ ਗੱਲ ਮੈਨੂੰ ਦੱਸਿਓ, ਜਿਹੜੇ ਅੱਜ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ, ਕਹੋ ਜੀ ਜੀ ਸਦਕੇ ਕਹਿਣ, ਇਹ ਕਿੱਥੋਂ ਫਿਰ ਹਰੀਕਵਾਲਸ ਤੋਂ ਕਿਤਨਾ ਜਹਾਜ਼ਾਂ ਦਾ ਸਫ਼ਰ ਸ਼ੁਰੂ ਹੋਇਆ, ਤੁਹਾਨੂੰ ਇਹ ਨਹੀਂ ਪਤਾ?
ਦੱਸੋ, ਤੁਸੀਂ ਨਾਲ ਰਹੇ ਜੀ।
ਮੈਂ ਨਾਲ ਹੀ ਰਿਹਾ।
ਹਾਂ, ਦੱਸੋ ਦੱਸੋ ਪੂਰਾ ਦੱਸੋ
ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ, ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕਵਾਲਸ ਬਣਿਆ ਰਿਹਾ, ਸਰਕਾਰੀ ਹੈਲੀਕਾਪਟਰ।
ਜੀ।
ਉਹ ਚੰਡੀਗੜ੍ਹੋਂ ਉੱਡਦਾ ਸੀਗਾ, ਕਦੀ ਅੰਮ੍ਰਿਤਸਰ, ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਫੱਤੂ ਭੀਲੇ ਵਾਲੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਚਵਿੰਡਾ ਦੇਵੀ ਖਾਲਸਾ ਕਾਲਜ, ਕਦੀ ਉਹ ਬੇਰ ਸਾਹਿਬ ਦੀ ਗਰਾਊਂਡ 'ਚ। ਮਤਲਬ ਉਹ ਤੇ ਹੈਲੀਕਾਪਟਰਾਂ 'ਚ ਹੀ ਰਹੇ ਨੇ ਔਰ ਜਹਾਜ਼ਾਂ ਤੇ ਰਹੇ ਨੇ। ਇਹ ਵੀ ਆਪਦੇ ਬਾਰੇ ਵੀ ਦੱਸਣ ਨਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਅਸੀਂ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚੂਨਰ ਤੇ ਕਿੱਡਾ ਕੁ ਵੱਡਾ ਗੁਨਾਹ ਜੀ, ਅਸੀਂ ਲੈ ਨਹੀਂ ਸਕਦੇ? ਸਾਰੀ ਦੁਨੀਆ ਲਈ ਫਿਰਦੀ ਆ।
ਉਹ ਕਹਿੰਦੇ ਸਰਕਾਰ ਕੋਲ ਦੋ ਟੁੱਕੜ ਨੇ।
ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਸਾਰੀਆਂ ਵੀਡੀਓ ਟਰੋਲ ਕਰਦੇ ਪਏ ਨੇ ਵੀ ਤਲਬੀਰ ਗਿੱਲ ਨੂੰ ਨੀਂਦ ਨਹੀਂ ਆ ਰਹੀ ਰਾਤ ਨੂੰ, ਬੜਾ ਕੁਝ ਉਹਦੇ ਤੇ ਟਰੋਲ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਕਹਿੰਦੇ ਕਿ ਰੰਗ ਬਰੰਗੇ ਜਿਹੜੇ ਬਿੱਲੇ ਆ, ਉਹਨਾਂ ਨੂੰ ਇਹ ਕਹਿ ਦੋ ਕਿ ਟਾਈਗਰ ਆ ਗਿਆ।
ਨਾਲੇ ਕਹਿੰਦੇ ਇਹਨੇ ਗਾਂਹ ਚੱਲ ਜਾਣਾ ਫਿਰ ਅੱਗੇ ਸਰਕਾਰ ਦਾ ਹੋਰ
ਕਹਿੰਦੇ ਜਿਹਦੀ ਸਰਕਾਰ ਹੈ ਕਿ ਫਿਰ ਧਾਲੀਵਾਲ ਉੱਥੇ ਚੱਲ ਜਾਣਾ।
ਧਾਲੀਵਾਲ ਵੀ।
ਦੇਖੋ ਗੱਲ ਇਹ ਆ ਕਿ ਭਾਵੇਂ ਜੋ ਮਰਜ਼ੀ ਟਰੋਲ ਕਰੀ ਜਾਣ, ਇਹ ਟਰੋਲ ਕਰਨ ਤੱਕ ਹੀ ਸੀਮਤ ਆ ਹੁਣ। ਇਹ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ, ਧਰਤੀ ਤੇ ਨਹੀਂ ਹੈਗੇ। ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ।
ਰੰਗ ਬਿਰੰਗੇ ਬਿੱਲੇ ਜਿਹੜੇ ਨੇ ਆ ਗਏ ਨੇ, ਉਹ ਕਹਿੰਦੇ ਰੰਗ,
ਗਰਾਊਂਡ ਤੇ ਨਹੀਂ ਇਹ ਬੰਦੇ ਹੈਗੇ, ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਇਹਨਾਂ ਦਾ ਤੇ ਸੁਫੜਾ ਹੀ ਸਾਫ਼ ਹੋ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਹੜੇ ਬਿਹਾਵ ਤੇ ਆ ਕੇ ਫਿਰ ਮਤਲਬ ਬੜਕਾ ਮਾਰਦੇ ਆ ਕਿ ਅਸੀਂ ਜਿੱਤ ਗਏ ਵਾਂ, ਕਿ ਮੈਨੂੰ ਸਮਝ ਨਹੀਂ ਆਉਂਦੀ।
ਰਾਤੀ ਇੱਕ
ਗਰਾਊਂਡ ਤੇ ਬਿਲਕੁਲ ਨਹੀਂ ਹੈਗੇ।
ਉਹ ਕਹਿੰਦੇ ਰੰਗ ਬਿਰੰਗੇ ਬਿੱਲੇ ਆ ਗਏ ਆ ਤੇ ਟਾਈਗਰ is back.
Tiger ਅਭੀ ਜਿੰਦਾ ਹੈ।
ਚਲੋ ਲੱਗ ਜੂਗਾ ਪਤਾ, ਇਹਦਾ ਰਿਜ਼ਲਟ ਆ ਹੀ ਜਾਣਾ ਹੋਰ 27 ਚ, ਇੱਕ ਸਾਲ ਦੀ ਖੇਡ ਆ।
ਗਿੱਲ ਸਾਹਿਬ, ਇੱਕ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾ ਹਲਕੇ ਦੇ ਵਿੱਚ, ਅਸੀਂ ਵੀ ਦੇਖਦੇ ਹਾਂ। ਉਹਨਾਂ ਲਈ ਤੁਸੀਂ ਲੱਗਦਾ ਧਰਮ ਸੰਕਟ ਜਿਹਾ ਪੈਦਾ ਹੋ ਗਿਆ ਕਿ ਤਲਬੀਰ ਨਾ ਜਾਈਏ ਜਾਂ ਮਜੀਠੀਆ ਨਾ ਜਾਈਏ, ਕੀ ਬਣੂਗਾ ਉੱਥੇ? ਤੁਹਾਡੇ ਸਾਰਿਆਂ ਦੇ ਕਾਮਨ ਫਰੈਂਡ ਹੈ, ਕਈ ਸਰਪੰਚ ਹੈ ਤੁਹਾਡੇ ਨਾਲ।
ਨਹੀਂ, ਕਈ ਉਹਨਾਂ ਦੇ ਨਾਲ ਆ, ਕਈ ਸਾਡੇ ਨਾਲ ਆ, ਇਹ 'ਚ ਤੇ ਕੋਈ ਦੋ ਰਾਇ ਨਹੀਂ। ਜਿਹਨੂੰ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪਊਗਾ।
ਤੇ ਉਹਨਾਂ ਉਹ ਧਰਮ ਸੰਕਟ 'ਚ ਉਹ ਤੇ ਆ ਗਏ ਨਾ।
ਨਹੀਂ ਕੋਈ ਕੌਣ ਧਰਮ ਸੰਕਟ ਜਿਹਾ ਯਾਰ, ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ, ਲੋਕ ਉੱਥੇ ਬਹੁਤ ਜ਼ਿਆਦਾ ਦੱਬੇ, ਆਪਣੇ ਆਪ ਨੂੰ ਘੁੱਟੇ ਘੁੱਟੇ ਮਹਿਸੂਸ ਕਰਦੇ ਸੀਗੇ, ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭੈ ਮੈਂ ਜਾ ਕੇ ਕੱਢਤਾ। ਮੈਂ ਕਿਹਾ ਤੁਸੀਂ ਕਿਸੇ ਨੇ ਕੋਈ ਪਰਵਾਹ ਨਹੀਂ ਕਰਨੀ, ਤੁਹਾਡਾ ਭਰਾ ਇੱਥੇ ਆ ਗਿਆ ਹੁਣ। ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮਦੀਆਂ ਚੱਲਦੀਆਂ ਸੀ ਕਿ ਇਹਨੂੰ ਫੜਾ ਦੇ, ਇਹਨੂੰ ਛਡਾ ਦੇ, ਐਂ ਕਰਦੇ, ਜੇ ਕਰਦੇ, ਉਹ ਕੰਮ ਖਤਮ।
ਹੋਰ ਕਿਆ ਉਹਨਾਂ ਨੇ
ਇਹ ਕਦੇ ਜ਼ਿੰਦਗੀ 'ਚ ਨਾ ਹੁਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ।
ਉਹ ਕਹਿੰਦੇ ਹੁਣ ਇਕੱਠ ਕਰਕੇ ਵਿਖਾਵੇ, ਉਹ ਅੱਗੇ ਵੀ ਦੋ ਤਿੰਨ ਵਾਰੀ ਇਕੱਠ ਕੀਤੇ, ਹੁਣ ਇਕੱਠ ਕਰਕੇ ਵਿਖਾਵੇ ਇਦਾਂ।
ਕੱਟ ਕਰ ਦਾਂਗੇ, ਇਹ ਕਿਹੜਾ ਕੰਮ ਹੈ? ਦੱਸੋ ਤੁਸੀਂ ਕਿਦਣ ਕਰਨਾ, ਸਵੇਰੇ ਕਰ ਦਈਏ?
ਸੀਐਮ ਸਾਹਿਬ ਕੋਲ ਆਓ ਟਾਈਮ ਨਹੀਂ, ਸੀਐਮ ਸਾਹਿਬ ਕੋਲ ਆਓ।
ਅੱਛਾ, ਮੁੱਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ, ਇਹ ਕੀ ਰਿਫਲੈਕਟ ਕਰਦਾ ਜੀ ਤੁਹਾਡੇ?
ਹੈਂ? ਨਹੀਂ, ਇਹ ਕੋਈ ਸਿਆਣਪ ਨਹੀਂ ਗੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਇਹਨਾਂ ਚੀਜ਼ਾਂ ਨੂੰ। ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ?
ਤਲਵੀਰ ਜੀ,
ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ, ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ? ਦੱਸੋ ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਕੱਲ ਦਾ?
ਤਲਬੀਰ ਜੀ, ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ, ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਬੀਰ ਬਾਦਲ ਸਾਹਿਬ ਨਾਲ, ਆਪਸ ਦੇ ਰਿਲੇਸ਼ਨ ਕਿਵੇਂ ਆ? ਤੁਸੀਂ ਤੇ ਅੰਦਰ ਦੀ ਜਾਣਦੇ, ਦੱਸੋ ਮਾੜਾ ਮੋਟਾ ਠੀਕ ਹੈ ਨਾ?
ਕਿੰਨੇ ਪਾਈ ਫੋਟੋ?
ਸੁਖਬੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਦੇ ਰਿਲੇਸ਼ਨ ਕਿ ਹਾਂ ਕਿਦਾਂ ਦੇ ਰਿਲੇਸ਼ਨ ਆ?
ਆਪਸੀ ਮਿਲਦੇ ਹੋਏ ਜੀ।
ਮਜੀਠੀਆ ਸਾਹਿਬ ਦੇ ਬਾਹਰ ਆਉਣਾ ਕਿਸੇ ਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਨੁਕਸਾਨ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ।
ਕਾਰਨ
ਬਸ ਤੁਹਾਡੇ ਪੂਰਾ ਦੱਸੋ ਦੱਸੋ ਗਿੱਲ
ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ
ਨਹੀਂ, ਨਹੀਂ, ਤੁਸੀਂ ਦੱਸੋ ਨਾ,
ਸਾਹਿਬ, ਨਾਮ ਤੇ ਜੇ ਯਾਰ, ਪੂਰੀ ਗੱਲ ਦੱਸਿਆ ਕਰੋ,
ਹੈ?
ਪੂਰੀ ਗੱਲ ਕਰਾ ਦਿਓ।
ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹੋਵਾਂ। ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ, ਮੈਂ ਤੇ ਵੇਂਹਦਾ ਰਿਹਾ ਨਾ। ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਥੇਦਾਰਾਂ ਦੀ ਨੂੰ ਲਾਹਿਆ ਗਿਆ, ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ। ਤੁਹਾਨੂੰ ਸਮਝ ਨਹੀਂ ਆਈ ਉਦੋਂ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰ ਪੈਡ ਤੇ ਲੈ ਕੇ ਜਨਤਕ ਕੀਤੇ। ਸੋ ਇਸ ਕਰਕੇ ਵੇਖੋ, ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਖਤਰਾ
ਗਿੱਲ ਸਾਹਿਬ, ਇੱਕ ਗੱਲ ਹੋਰ ਪੁੱਛਣੀ ਹੈ, ਜਿਸ ਤਰ੍ਹਾਂ ਭਗਵੰਤ ਮਾਨ ਹੋਣਾ ਨੇ ਡੇਰਾ ਮੁਖੀ ਦੇ ਬਾਰੇ ਕੀਤੀ ਟਿੱਪਣੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਤਲਵੀਰ ਜੀ, ਤਲਵੀਰ ਜੀ,
ਨਹੀਂ। ਦੇਖੋ, ਉਹ 'ਚ ਟਿੱਪਣੀ ਕੋਈ ਗਲਤ ਤੇ ਗੱਲ ਨਹੀਂ ਉਹਨਾਂ ਕਹੀ, ਕੋਈ ਗਲਤ ਗੱਲ ਕਹੀ ਹੈ ਕੋਈ ਮਤਲਬ ਵੇਖੋ ਅਸੀਂ ਤਾਂ ਸਾਰਿਆਂ ਦਾ ਸਤਿਕਾਰ।
ਮੁਲਾਕਾਤੀ ਜੱਜ ਬਣ ਜਾਣ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ।
ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ 'ਚ ਕੋਈ ਗਲਤ ਤਾਂ ਨਹੀਂ ਕਹੀ, ਕਿਸੇ ਨੂੰ ਕੋਈ ਮਾੜਾ ਤਾਂ ਨਹੀਂ ਲਿਖਿਆ। ਤੇ ਅੱਛਾ ਤੁਹਾਨੂੰ ਕੀ ਲੱਗਦਾ, ਤੁਸੀਂ ਦੱਸੋ ਕੀ ਲੱਗਾ?
ਕਿਵੇਂ ਦੇਖਦੇ ਦੋ ਵਾਰੀ ਮੁਲਾਕਾਤਾਂ ਹੋਈਆਂ ਨੇ?
ਲੈ ਦੱਸੋ।
ਉਹ ਖੁਦ ਕਹਿੰਦੇ ਵੀ ਕਿਉਂਕਿ ਵਿਰੋਧੀ ਧਿਰਾਂ ਬਹੁਤ ਜ਼ਿਆਦੀਆਂ ਟਿੱਪਣੀਆਂ ਕਰ ਰਹੀਆਂ ਤੇ ਵੀ ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ ਉਹ ਬੜਾ ਨਿੰਦਣਯੋਗ ਹੈ।
ਮੈਂ ਹੁਣ ਕਿਹੜਾ ਵਿਰੋਧੀ ਧਿਰ ਦਾ ਕਿਹੜਾ?
ਬੀਜੇਪੀ ਵਾਲੇ ਕਰ ਰਹੇ ਨੇ ਜੀ, ਬਿੱਟੂ ਵੀ ਕਰ ਰਹੇ ਜੀ, ਬਿੱਟੂ ਵੀ ਕਰ ਰਹੇ।
ਤੇ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਤੇ ਬੀਜੇਪੀ ਤੇ ਕਰੂਗੀ ਕਰੂਗੀ।